ਤੇ ਅਗਲੀ ਗੱਲ ਬਾਈ, Holland ਦੀ ਮੈਨੂੰ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗਦੀ ਹੈ ਇਹਦੀ ਸੀਟ। ਤੇ ਬਾਕੀ ਟਰੈਕਟਰ ਦੀ ਐਂਡਲੀ ਗੱਲ ਇਹ ਹੈ ਕਿ ਲੋਕਲ ਨੰਬਰ ਹੈ ਭਾਈ, ਫਸਟ ਓਨਰ ਹੈ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਵੀਰੇ ਟਰੈਕਟਰ ਆਇਆ ਜੀ ਆਪਣੇ ਕੋਲੇ Holland 3630 super ਆ, ਪਿੱਛੇ ਖੜਾ ਤੁਸੀਂ ਦੇਖ ਸਕਦੇ ਆ। ਤੇ ਇਹਦੇ ਉੱਪਰ ਆਪਾਂ ਫੁੱਲ ਵੀਡੀਓ ਬਣਾਵਾਂਗੇ ਤੇ ਇਹਦੀ ਸਾਰੀ ਡਿਟੇਲ ਇੱਕ ਕੱਲੀ ਕੱਲੀ ਚੀਜ਼ ਦੱਸੂਗੇ ਇਹਦੀ। ਤੇ ਬਾਕੀ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ, ਆਜੋ ਦੇਖੀਏ। ਜੀ ਸੱਜਣੋ, ਟਰੈਕਟਰ ਕਰੋ check, New Holland 3630 super 2015 model tractor ਹੈ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਪੂਰਾ ਐਨ ਸਾਫ ਸੁਥਰਾ ਟਰੈਕਟਰ ਹੈ। ਆ ਛੋ ਮੈਂ ਖੋਲੀ ਦੀ ਮਾੜਾ ਇੰਜਣ ਦੇਖਦਾ ਤਾਂ, ਤੇ ਤੁਸੀਂ ਵੀ ਦੇਖ ਲਓ, ਬਿਨਾਂ ਟਰਬੋ ਤੇ ਇੰਜਣ ਆਉਂਦਾ ਜੀ ਇਹ, ਠੀਕ ਹੈ। ਟਰਬੋ ਇਹਨੂੰ ਹੈ ਨਹੀਂ, ਰੋਟਰ ਪੰਪ 'ਚ ਹੁੰਦਾ, ਪਰ ਰੋਟਰ ਪੰਪ ਬਿਨਾਂ ਟਰਬੋ ਤੋਂ ਤੇ 14 ਦੇ ਟਾਇਰ, 2 ਸਪੀਡ ਟਰੈਕਟਰ ਹੈ ਜੀ ਇਹ। ਬਾਕੀ ਤੁਹਾਨੂੰ ਪਿੱਛੇ ਤੋਂ ਦਿਖਾ ਦਿੰਨੇ। ਤੇ ਰਿਮ ਰੁਮ ਸਾਰੇ ਨਾਲ ਦੇ ਆ ਬਾਈ, ਐਨ ਸਾਫ ਸੁਥਰੇ ਬਕਾਇਦਾ। ਤੇ ਪਿੱਛੋਂ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ, ਪੂਰੀ ਵਧੀਆ ਕੰਡੀਸ਼ਨ ਹੈ ਟਰੈਕਟਰ ਦੀ। ਤੇ ਇਹਦੀ ਲਿਫਟ ਸੈਂਸਿੰਗ ਦੀ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਜੇ ਸੈਂਸਿੰਗ ਵਧਾਉਣੀ ਹੋਵੇ, ਆਹ ਨਟ ਖੋਲ ਕੇ ਇਹਦੇ ਉੱਪਰ ਲਾ ਦਿਓ ਤੇ ਆਹ ਡੰਡਾ ਗਬਲੇ ਦੇ ਨਾਲ ਉੱਪਰ ਵਾਲੇ ਸੁਰਾਖ ਮਾ ਪਾ ਲਓ, ਇਹਦੀ ਲਿਫਟ ਸੈਂਸਿੰਗ ਹੋਰ ਤੇਜ਼ ਹੋ ਜਾਊਗੀ, ਪਹਿਲਾਂ ਨਾਲੋਂ ਜ਼ਿਆਦਾ ਤੇਜ਼ ਕੰਮ ਕਰੂਗੀ। ਤੇ ਰਿਡਕਸ਼ਨ ਤੁਹਾਨੂੰ ਪਤਾ ਹੀ ਆਉਣੀ ਹੈ ਪਿੱਛੇ ਇਹਨਾਂ ਨੂੰ। ਤੇ ਬਾਕੀ ਡਿਸਟ੍ਰੀਬਿਊਟਰ ਬਾਈ ਹੈ ਨਹੀਂ ਇਹਨੂੰ, ਜਿਹੜਾ ਲਿਫਟ ਵਾਲਾ ਹੁੰਦਾ ਉਹ ਲੱਗਿਆ ਵਾ ਨਹੀਂ ਹੈਗਾ, ਬਿਨਾਂ ਡਿਸਟ੍ਰੀਬਿਊਟਰ ਤੋਂ ਹੈ। ਡਿਫਰੈਂਸ਼ੀਅਲ ਲੌਕ ਲੱਗਿਆ ਵਾ ਇਹ, ਜਿਵੇਂ ਇਕੱਠੇ ਟਾਇਰ ਦੋਏ, ਪਿਛਲੇ ਦੋ ਟਾਇਰ ਇਕੱਠੇ ਜ਼ੋਰ ਮਾਰੇ ਕਰਦੇ, ਉਹ ਤਾਂ ਲੱਗਿਆ ਹੋਇਆ ਹੈ। ਡੰਡਾ ਫੱਟੀ ਹੁੱਕ ਨਾਲ ਹੈ, ਜਿਵੇਂ ਆਈ ਪਿੱਛੇੋਂ। ਤੇ ਰਿਮਾਂ ਦਾ ਰੰਗ ਦੇਖ ਲਓ, ਸਾਰਾ ਨਾਲ ਦਾ ਓਰੀਜਨਲ ਹੈ, ਠੀਕ ਹੈ ਜੀ। ਇੰਜਣ ਪੂਰਾ ਸੀਲ ਬੰਦ ਹੈ, ਹੁਣ ਤੱਕ ਕਿਤੇ ਨਹੀਂ ਖੁੱਲਿਆ ਹੈਗਾ। ਤੇ ਖੇਤੀ ਨੂੰ ਚੱਲਿਆ ਟਰੈਕਟਰ, ਮੁੱਕਦੀ ਗੱਲ। ਤੇ ਖੇਤੀ ਨੂੰ ਤੁਹਾਨੂੰ ਪਤਾ ਹੀ ਟਰੈਕਟਰ ਸਾਂਭ ਕੇ ਚੱਲਦਾ ਹੁੰਦਾ, ਠੀਕ ਹੈ ਜੀ। ਕਿਰਾਏ ਭਾੜੇ ਵਾਲਾ ਹੈ ਨਹੀਂ। ਆ 2 ਸਪੀਡ ਉੱਪਰ ਲਿਖਿਆ ਹੋਇਆ ਹਾਈ ਲੋ, ਠੀਕ ਹੈ। ਤੇ PTO ਇਹਦੀ ਗੇਅਰਾਂ ਵਿੱਚ ਹੈ। ਹੁਣ ਐ ਨਹੀਂ ਪਤਾ ਅੱਗੇ ਨੂੰ ਪੈਂਦੇ ਕਿ ਪਿੱਛੇ ਨੂੰ, ਯਾਨੀ ਕਿ ਤਿੰਨ ਤਿੰਨ ਪੁਆਇੰਟ ਆਉਂਦੇ, 1, 2, 3, ਠੀਕ ਹੈ ਜੀ। ਤੇ ਲਿਖਿਆ ਪਿਆ ਵੀ ਮੂਹਰੇ ਗਰਾਊਂਡ PTO ਦੇਖੋ, ਗੇਅਰਾਂ 'ਚ ਵੀ ਚੱਲਦੀ ਹੈ, 540 ਦੀ ਆ। ਤੇ ਅਗਲੀ ਗੱਲ ਬਾਈ, Holland ਦੀ ਮੈਨੂੰ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗਦੀ ਹੈ ਇਹਦੀ ਸੀਟ। ਜਿੰਨੀ ਕੰਫਰਟੇਬਲ Holland ਦੀ ਸੀਟ ਹੈ ਨਾ ਬਾਈ, ਕਿਸੇ ਹੋਰ ਟਰੈਕਟਰ ਦੀ ਨਹੀਂ ਹੈਗੀ। ਇਹਦੇ ਵਿੱਚ ਬੰਦਾ ਐਨ ਫਸ ਕੇ ਬਹਿੰਦਾ, ਬੰਦਾ ਨਾ ਖੱਬੇ ਜਾਵੇ ਨਾ ਸੱਜੇ ਜਾਵੇ। ਜਿਹੜਾ ਮੋੜਾਂ 'ਚ ਆਪਾਂ ਟਰੈਕਟਰ ਨੂੰ ਤਿਲਕ ਨਹੀਂ ਜਾਂਦੇ ਉੱਪਰ ਬੈਠੇ ਬੈਠੇ, ਉਹ ਚੀਜ਼ ਹਿਸਾਬ ਨਾਲ Holland ਦੀ ਬੈਸਟ ਆ। ਇਹਦੀ ਸੀਟ ਨੂੰ 100 ਮੈਂ 100 ਬਟਾ ਦਿੰਦਾ ਮੈਂ ਤਾਂ, ਵੀ ਬੰਦੇ ਦਾ ਜਿੰਨਾ ਕੁ ਕੰਫਰਟੇਬਲ ਰਹਿੰਦਾ, ਹੋਰ ਕਿਸੇ ਟਰੈਕਟਰ ਦੀ ਸੀਟ ਪਾ ਨਹੀਂ ਹੁੰਦਾ। ਲੱਤਾਂ ਪਾ ਵੀ ਨਹੀਂ ਵਜਨ ਆਉਂਦਾ, ਲੱਤਾਂ ਉੱਪਰ ਰਹਿ ਜਾਂਦੀਆਂ ਹਨਾ। ਚਲੋ ਹਰੇਕ ਦੀਆਂ ਨਹੀਂ ਰਹਿੰਦੀਆਂ, ਕਿਹੜਾ ਲੰਬੇ ਬੰਦੇ ਚਲੋ ਪੈਰ ਪੂਰੇ ਪਹੁੰਚ ਜਾਂਦੇ ਆ, ਪਰ ਉੱਦਾਂ ਬੰਦਾ ਰਿਲੈਕਸ ਹੋ ਕੇ ਪੂਰਾ ਬਹਿੰਦਾ ਹੈ। ਬਾਕੀ ਜਿੱਕਣਾ ਹੁਣ ਹੋਰ ਟਰੈਕਟਰਾਂ ਦੀ ਹੋਣਾ, ਆਪਾਂ ਕਈ ਵਾਰ ਉੱਧਰ ਨੂੰ ਤਿਲਕ ਜਾਂਦੇ, ਕਦੇ ਇੱਧਰ ਨੂੰ, ਇਹਮਾ ਨਹੀਂ ਬੰਦਾ ਤਿਲਕਦਾ। ਸੀਟ ਛੋਟੀ ਆ ਪਰ ਇੰਨੀ ਕੰਫਰਟੇਬਲ ਆ, ਬੰਦਾ ਐਨ ਪੂਰਾ ਫਸ ਕੇ ਬਹਿ ਜਾਂਦਾ ਵਿੱਚ, ਠੀਕ ਹੈ। ਤੇ ਲਿਫਟ ਤੁਹਾਨੂੰ Holland 'ਚ ਪਤਾ ਹੀ ਹੈ, ਲਿਫਟ ਸੈਂਸਿੰਗ ਬਹੁਤ ਤੇਜ਼ ਹੈ ਇਹਦੀ। ਇੱਕ ਸੂਤ ਦਾ ਵੀ ਲਿਫਟ ਇਹਦੀ ਐਂ ਦੱਸ ਦਿੰਦੀ ਵੀ ਹਾਂ, ਕੋਈ ਇੱਕ ਸੂਤ ਦਾ ਵੀ ਚੱਕਣੀ ਹੋਵੇ ਨਾ, ਉਹ ਵੀ ਚੱਕ ਦਿੰਦੀ। ਜਿਹੜੀ ਇਹਦੀ ਲਿਫਟ ਆ, ਬਹੁਤ ਬਰੀਕੀ ਨਾਲ ਕੰਮ ਕਰਦੀ ਇਹਦੀ ਲਿਫਟ, ਤਾਂ ਹੀ ਸੈਂਸਿੰਗ ਵਿੱਚ ਵੀ ਅੱਜ ਕੱਲ੍ਹ ਐਕਸਪਰਟ ਭਾਈ ਚੱਲਦਾ ਪੂਰਾ, ਠੀਕ ਹੈ। ਤੇ ਬਾਕੀ ਅਗਲੀ ਗੱਲ ਬਾਈ, ਆਪਣਾ ਲੋਕਲ ਨੰਬਰ ਹੈ ਪਹਿਲੇ ਮਾਲਕਾਂ ਤੋਂ ਘਰੇ ਆਇਆ ਹੁਣ ਤੱਕ, ਜਾਣੀ ਕਿ ਜਿਨ੍ਹਾਂ ਨੇ ਖਰੀਦਿਆ ਤਾਂ ਨਵਾਂ ਇਹ, ਉਹਨਾਂ ਨੇ ਉਹ ਵੇਚਿਆ ਹੁਣ ਤੇ ਆਪਣੇ ਕੋਲ ਆਇਆ, ਆਪਾਂ ਨੇ ਹੁਣ ਗਾਹਾਂ ਵੇਚ ਦੇਣਾ। ਤੇ ਬਾਕੀ ਚਲੋ ਆਪਾਂ ਤੁਹਾਨੂੰ ਸਟਾਰਟਿੰਗ ਸਟੂਟਿੰਗ ਕਰਕੇ ਦਿਖਾ ਦਈਏ, ਇਹਦੀ ਲਿਫਟ ਲੁਫਟ ਚੈੱਕ ਕਰਾ ਦਈਏ ਇੱਕ ਵਾਰੀ, ਤੇ ਚਲੋ ਤੁਹਾਡੀ ਵੀ ਤਸੱਲੀ ਹੋ ਜੂ, ਠੀਕ ਨੀ? ਬਾਕੀ ਜਿਹੜੇ ਸੱਜਣ ਨੇ ਲੈਣਾ ਹੋਏ ਵੀਰੇ, ਆ ਜਿਓ ਆਪਣੇ ਕੋਲੇ। ਤੇ ਚਲੋ ਆਜੋ ਮਾੜਾ ਸਟਾਰਟ ਕਰਕੇ ਦੇਖੀਏ ਟਰੈਕਟਰ ਨੂੰ ਕਿਆ ਕਹਿੰਦਾ। ਇਹ ਲਓ ਜੀ, ਲਓ ਜੀ ਬਾਬਿਓ, ਟਰੈਕਟਰ ਹੋ ਗਿਆ ਸਟਾਰਟ, ਕਰੋ ਚੈੱਕ ਕੰਡੀਸ਼ਨ। 3000 ਤੱਕ ਟਰੈਕਟਰ ਜਾਂਦਾ। ਮਾੜਾ ਜਿਹਾ ਚਲਾ ਕੇ ਦਿਖਾ ਦਈਏ ਤੁਹਾਨੂੰ। ਚਲਾਈ ਚਲੂਈ ਐਨ ਪੱਧਰੀ ਆ ਬਾਈ ਟਰੈਕਟਰ ਦੀ, ਠੀਕ ਹੈ। ਬਾਕੀ ਤੁਹਾਨੂੰ ਲਿਫਟ ਲੁਫਟ ਚੈੱਕ ਕਰਾ ਦਿੰਨੇ, ਉਹ ਵੀ ਦੇਖ ਲਓ। ਜਮਾ ਸਾਇਲੈਂਟ ਹੈ ਟਰੈਕਟਰ, ਠੀਕ ਹੈ ਜੀ। ਐਨ ਦਾਣਿਆਂ ਵਾਂਗ ਬੋਲਦਾ। ਆਹ ਲਿਫਟ ਚੈੱਕ ਕਰ ਲਓ ਟਰੈਕਟਰ ਦੀ। ਪੂਰੀ ਉੱਚੀ ਲਿਫਟ ਹੈ ਤੇ ਲਿਫਟ ਦਾ ਤੁਹਾਨੂੰ ਦੱਸ ਦਈਏ, ਜੈਕ ਨਹੀਂ ਆਉਂਦਾ ਬਾਈ ਇਹਨੂੰ, ਠੀਕ ਹੈ, ਬਿਨਾਂ ਜੈਕ ਵਾਲੀ ਹੈ। ਤੇ PTO ਦਾ ਗੇਅਰ ਲੱਗਿਆ ਵਾ, ਦੇਖੋ PTO ਵੀ ਘੁੰਮਦੀ ਹੈ। ਬਾਕੀ ਪੂਰੀ ਵਧੀਆ ਕੰਡੀਸ਼ਨ ਹੈ ਜੀ ਮਿੱਤਰੋ। ਚਲਾਈ ਚਲੂਈ ਆਪਾਂ ਦੇਖ ਲਈ ਹੁਣ, ਆਵਾਜ਼ ਵੀ ਓਕੇ ਆ, ਇੰਜਣ ਵੀ ਪੂਰਾ ਬੋਲਦਾ ਵਧੀਆ, ਪਿੱਛੋਂ ਵੀ ਨਹੀਂ ਆਵਾਜ਼ ਹੈਗੀ, ਠੀਕ ਹੈ। ਨਾਰਮਲੀ ਚਲੋ ਮਾੜੀ ਮੋਟੀ ਹੁੰਦੀ, ਉਹ ਤਾਂ ਆਪਾਂ ਨੂੰ ਪਤਾ ਹੀ ਰਿਡਕਸ਼ਨ ਦੀ। ਤੇ ਬਾਕੀ ਟਰੈਕਟਰ ਦੇ ਟਾਇਰ ਟੂਰ ਤੁਸੀਂ ਦੇਖ ਲਓ, 80-85 ਪੈਸੇ ਟਾਇਰ ਹੋਣਗੇ ਟਰੈਕਟਰ ਦੇ ਸੀਏਟ ਦੇ, ਠੀਕ ਹੈ। ਮੂਹਰਲੇ ਵੀ ਗੁੱਡੀਅਰ ਦੇ ਚੰਗੇ ਖੜੇ ਆ, ਅੱਧ ਤੋਂ ਅੱਧੇ ਕੁ ਟਾਇਰ ਹੋਣਗੇ ਮੂਹਰਲੇ। ਤੇ ਬਾਕੀ ਕੰਡੀਸ਼ਨ ਆਪਾਂ ਦਿਖਾਤੀ, ਇੰਜਣ ਗੇਅਰ ਵੀ ਦਿਖਾਤਾ। ਤੇ ਹੁਣ ਤੁਸੀਂ ਖੁਦ ਆ ਕੇ ਚਲਾ ਕੇ ਟਰੈਕਟਰ ਦੇਖ ਲਿਓ ਉਰੇ, ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗੀ ਤੁਸੀਂ ਆਪਣੇ ਆਪ ਕੱਢ ਸਕਦੇ ਆ। ਤੇ ਬਾਕੀ ਟਰੈਕਟਰ ਦੀ ਐਂਡਲੀ ਗੱਲ ਇਹ ਹੈ ਕਿ ਲੋਕਲ ਨੰਬਰ ਹੈ ਭਾਈ, ਫਸਟ ਓਨਰ ਹੈ।
ਤੇ ਬਾਕੀ ਰੇਟ ਦੀ ਗੱਲ ਕਰੀਏ, 4,60,000 ਰੁਪਏ ਡਿਮਾਂਡ ਕਰਦੇ ਆ। ਤੇ ਜੇ ਕਿਸੇ ਸੱਜਣ ਨੇ ਵਿੱਚ ਕਟਾਣਾ ਹੋਵੇ ਇਹਦੇ ਕੋਈ ਹੋਰ ਟਰੈਕਟਰ, ਉਹ ਵੀ ਕੱਟ ਲਓਗੇ। ਜੇ ਸਿੱਧਾ ਲੈਣਾ, ਸਿੱਧਾ ਵੀ ਲੈ ਲਿਓ। ਜੇ ਕਿਸੇ ਨੇ ਆਪਣਾ ਸਿੱਧਾ ਦੇਣਾ ਹੋਵੇ ਟਰੈਕਟਰ ਵਿੱਚ, ਸਿੱਧਾ ਵੇਚਣਾ ਹੋਵੇ, ਉਹ ਵੀ ਆਪਾਂ ਲੈ ਲਾਂਗੇ, ਠੀਕ ਹੈ। ਨੰਬਰ ਦਿੱਤਾ ਹੋਇਆ ਨੀਚੇ, ਚੈੱਕ ਕਰ ਲਿਓ, ਠੀਕ ਹੈ। ਬਾਕੀ ਗੱਲਬਾਤ ਕਰਕੇ ਜਿਹਨੂੰ ਪਸੰਦ ਆਇਆ ਬਾਈ, ਆ ਕੇ ਲੈ ਜਾਓ, ਠੀਕ ਹੈ ਜੀ। ਧੰਨਵਾਦ, ਸਤਿ ਸ੍ਰੀ ਅਕਾਲ।